ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Amandeep Singh, ਆਜ਼ਾਦ ਉਮੀਦਵਾਰ ਹਲਕਾ ਐਬਟਸਫੋਰਡ ਸਾਊਥ ਤੋਂ ਬੋਲ ਰਿਹਾ ਹੈਗਾ। ਅੱਜ ਅਸੀਂ ਸੁਮਸ ਵੇ ਦੇ ਏਰੀਆ ਤੇ ਜਾ ਰਹੇ ਹੈਗੇ ਹਾਂ ਘਰੋਂ ਘਰ। ਇੱਥੇ ਫਿਰ ਅੱਜ ਰਾਤ ਨੂੰ ਆਪਾਂ ਜਾ ਰਹੇ ਹੈਗੇ ਹਾਂ। ਇੱਥੇ ਕਈ ਘਰ ਇਹਨਾਂ ਦੀ ਉਚਾਈ ਕਾਫੀ ਹੈਗੀ ਆ, ਡਰਾਈਵੇ ਕਾਫੀ ਉੱਚੇ ਹੈਗੇ ਨੇ, ਉੱਥੇ ਵੀ ਅਸੀਂ ਘਰੋਂ ਘਰ ਗਏ ਹੈਗੇ ਆ। ਤੇ ਮੈਂ ਜਦੋਂ ਵੀ ਉੱਥੇ ਜਾ ਕੇ ਜਿਨ੍ਹਾਂ ਨੂੰ ਮਿਲਿਆ ਹੈਗਾ ਆ ਲੋਕਾਂ ਨੂੰ, ਉਹਨਾਂ ਨੇ ਇਹੀ ਕਿਹਾ, ਪਹਿਲਾਂ ਤਾਂ ਉਹ ਬੜੇ ਹੈਰਾਨ ਹੋਏ ਕਿ ਦੇਖ ਕੇ ਕਿ ਵੀ ਤੁਸੀਂ ਇੱਥੇ ਪੈਦਲ ਤੁਰ ਕੇ ਆਏ ਹੈਗੇ ਆ। ਮੈਂ ਉਹਨਾਂ ਨੂੰ ਦੱਸਿਆ ਹੈਗਾ, ਮੈਂ ਕਿਹਾ ਵੀ ਜੀ ਮੈਂ ਚੋਣ ਲੜ ਰਿਹਾ, ਮੈਂ ਲੋਕਾਂ ਲਈ ਲੜ ਰਿਹਾ। ਜੇ ਮੈਂ ਹੁਣ ਚੋਣ ਤੋਂ ਪਹਿਲਾਂ ਤੁਹਾਡੇ ਘਰ ਮੈਂ ਤੁਹਾਡੇ ਨਹੀਂ ਆ ਸਕਦਾਗਾ, ਤੇ ਫਿਰ ਮੈਂ ਬਾਅਦ ਦੇ ਵਿੱਚ ਤੁਸੀਂ ਮੇਰੇ ਤੇ ਕੀ ਆਸ ਰੱਖ ਸਕਦੇ ਹੈਗੇ ਆ? ਠੀਕ ਹੈ ਜੀ, ਜੋ ਵੀ ਕੋਈ ਉਮੀਦਵਾਰ ਹੈਗਾ, ਜੇ ਉਹ ਤੁਹਾਡੇ ਘਰ ਹੁਣ ਚੋਣ ਤੋਂ ਪਹਿਲਾਂ ਵੋਟ ਤੁਹਾਡੇ ਲਈ ਮੰਗਣ ਲਈ ਜਾਂ ਆਪਦੀ ਤੁਹਾਡੇ ਮੂਹਰੇ ਪਲੇਟਫਾਰਮ ਜੋ ਹੈਗਾ ਆ, ਚੋਣ ਜਿਹੜਾ ਆਪਣੇ ਪਲੇਟਫਾਰਮ ਹੁੰਦਾ ਆ, ਤੁਹਾਡੇ ਮੂਹਰੇ ਨਹੀਂ ਪੇਸ਼ ਕਰ ਸਕਦਾਗਾ, ਤਾਂ ਉਹ ਬਾਅਦ ਦੇ ਵਿੱਚ ਵੀ ਤੁਸੀਂ ਉਸ ਤੇ ਕੀ ਆਸ ਰੱਖ ਸਕਦੇ ਹੈਗੇ ਆ? ਠੀਕ ਹੈ ਜੀ, ਆਪਣੇ ਹਰੇਕ ਘਰ ਆਪਾਂ ਕੋਸ਼ਿਸ਼ ਕਰਦੇ ਹੈਗੇ, ਹਰੇਕ ਘਰ ਅਸਲ ਵਿੱਚ ਜਾ ਤਾਂ ਨਹੀਂ ਆਪਾਂ ਸਕਦੇ, ਪਰ ਕੋਸ਼ਿਸ਼ ਤਾਂ ਜ਼ਰੂਰ ਕਰ ਸਕਦੇ ਜੀ। ਭਾਵੇਂ ਉਚਾਈ ਹੈਗੀ ਹੈ ਜਾਂ ਨਹੀਂ ਹੈਗੀ, ਜਾਂ ਮੀਂਹ ਪੈ ਰਿਹਾ ਜਾਂ ਧੁੱਪ ਹੈਗੀ ਹੈ ਜੀ, ਤੁਸੀਂ ਮੈਨੂੰ ਦੇਖ ਰਹੇ ਹੈਗੇ, ਮੈਂ ਤਾਂ ਹਰੇਕ ਮੌਸਮ 'ਚ ਹਰੇਕ ਦਿਨ ਰਾਤ ਮੈਂ ਜਾ ਰਿਹਾ ਹੈਗਾ ਜੀ। ਇਹ ਹੁਣ ਆਪਣੇ ਤੇ ਹੈਗਾ ਕਿ ਆਪਣੀ ਸਮਝ, ਆਪਣੀ ਸੋਚ, ਕਿ ਜੇ ਆਪਾਂ ਦੁਬਾਰਾ ਪਾਰਟੀਆਂ ਨੂੰ ਵਾਰ-ਵਾਰ ਆਪਾਂ ਵੋਟਾਂ ਪਾਈ ਜਾਣੀਆਂ ਤੇ ਬਦਲਾਅ ਦੀ ਉਮੀਦ ਰੱਖਣੀ ਹੈਗੀ ਆ। ਇਹ ਅਸਲ ਵਿੱਚ ਬਦਲਾਅ ਆਉਣਾ ਉਹਨਾਂ ਦੇ ਨਾਲ ਹੈਗਾ ਜੀ ਕਿ ਜੇ ਤੁਸੀਂ ਆਪਦੇ ਜਿਹੜੇ ਹੈਗੇ ਆ ਕਮਿਊਨਿਟੀ ਦੇ ਲੋਕ, ਆਪਦੇ ਆਜ਼ਾਦ ਉਮੀਦਵਾਰ ਜਿਹੜੇ ਨੇ ਹੈਗੇ ਇੰਡੀਪੈਂਡੈਂਟ, ਉਹਨਾਂ ਨੂੰ ਤੁਸੀਂ ਚੁਣ ਕੇ ਮੂਹਰੇ ਲੈ ਕੇ ਆਉਣਾ, ਜੋ ਤੁਹਾਡੇ ਲਈ ਜੀ ਆਵਾਜ਼ ਉਠਾਉਣਗੇ, ਤੁਹਾਡੇ ਹੱਕਾਂ ਲਈ ਲੜਨਗੇ ਜੀ। ਠੀਕ ਹੈ ਜੀ, ਆਹ ਵੀਡੀਓ ਨੂੰ ਜੇ ਤੁਸੀਂ ਲਾਈਕ ਕਰਦੇ ਹੈਗੇ ਜੀ, ਸਬਸਕ੍ਰਾਈਬ, ਫੋਲੋ, ਸ਼ੇਅਰ ਕਰੋ ਜੀ। ਤੇ ਆਪਣੇ ਸਾਰਿਆਂ ਦੀ ਜੋ ਵੀ ਆਪਣੇ ਇਹਨਾਂ ਨੇ ਫੋਲੋ ਕੀਤੀ, ਸਬਸਕ੍ਰਾਈਬ ਕੀਤਾ, ਲਾਈਕ ਕੀਤਾ ਜੀ, ਤੁਸੀਂ ਸਾਰਿਆਂ ਦਾ ਧੰਨਵਾਦ। ਠੀਕ ਹੈ ਜੀ, ਤੇ ਆਪਾਂ ਫਿਰ ਮਿਲਦੇ ਹੈਗੇ ਜੀ। ਸਤਿ ਸ਼੍ਰੀ ਅਕਾਲ।